ਸਮਾਜ ਵਿਰੋਧੀ ਅਨਸਰਾਂ ਖਿਲਾਫ ਚਲਾਈ ਮੁਹਿੰਮ ਤਹਿਤ ਜਲੰਧਰ ਪੁਲਿਸ ਨੂੰ ਵੱਡੀ ਸਫਲਤਾ ਹੱਥ ਲੱਗੀ ਹੈ ਇੱਥੇ ਇਹ ਵੀ ਦੱਸ ਦਈਏ ਕਿ ਗੁਪਤ ਸੂਚਨਾ ਦੇ ਆਧਾਰ ਤੇ ਥਾਣਾ ਸਿਵਲ ਲਾਈਨ ਪੁਲਿਸ ਨੇ ਇੱਕ ਸਪਾ ਸੈਂਟਰ ਦੇ ਵਿੱਚ ਰੇਡ ਦੌਰਾਨ ਚਾਰ ਲੜਕੇ ਤੇ ਦੋ ਲੜਕੀਆਂ ਨੂੰ ਇਤਰਾਜਯੋਗ ਹਾਲਤ ਦੇ ਵਿੱਚ ਫੜਿਆ ਉਧਰ ਥਾਣਾ ਸਿਵਲ ਲਾਈਨ ਦੇ ਐਸ ਐਚ ਓ ਯਦਵਿੰਦਰ ਸਿੰਘ ਬਰਾੜ ਨੇ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਉਹਨਾਂ ਇਸ ਸਪਾ ਸੈਂਟਰ ਦੇ ਵਿੱਚ ਛਾਪੇਮਾਰੀ ਕੀਤੀ ਹੈ ਕਿਹਾ ਕਿ ਬਠਿੰਡਾ ਦੇ ਮਹੇਸ਼ਵਰੀ ਚੌਕ ਨੇੜੇ ਚੱਲ ਰੇ ਸਪਾ ਸੈਂਟਰ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਚੱਲ ਰਿਆ ਸੀ ਜਿੱਥੇ ਦੋ ਕੁੜੀਆਂ ਅਤੇ ਚਾਰ ਮੁੰਡਿਆਂ ਨੂੰ ਇਤਰਾਜਯੋਗ ਹਾਲਤ ਦੇ ਵਿੱਚ ਕਾਬੂ ਕੀਤਾ ਉਹਨਾਂ ਨੇ ਕਿਹਾ ਕਿ ਇਹਨਾਂ ਖਿਲਾਫ ਕਾਨੂੰਨੀ ਕਾਰਵਾਈ ਦੇ ਤਹਿਤ ਜਾਂਚ ਕੀਤੀ ਜਾ ਰਹੀ ਹੈ ਉਹਨਾਂ ਨੇ ਕਿਹਾ ਕਿ ਮਾਮਲਾ ਦਰਜ ਕਰ ਅਗਲੀ ਕਾਰਵਾਈ ਜਾਰੀ ਰਹੇਗੀ ਉਹਨਾਂ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਕੱਲ ਸਾਨੂੰ ਕੋਈ ਸਿਕਰਟ ਇਨਫੋਰਮੇਸ਼ਨ ਮਿਲੀ ਸੀ ਜਿਸ ਤੋਂ ਤਾਂ ਤੁਸੀਂ ਐਸੇ ਦਵਾਨ ਚੰਤੋਂ ਚੈੱਕ ਕਰਵਾ ਕੇ ਇੱਕ ਮੁਖਬਰੀ ਦੇ ਉੱਤੇ ਪਰਚਾ ਦਰਜ ਕੀਤਾ ਹੈ ਅਧੀਨ ਤਾਰਾ 3 4 5 ਇਮੋਰਲ ਟ੍ਰੈਫਿਕਿੰਗ ਐਕਟ ਇਸ ਤੋਂ ਬਾਅਦ ਅਸੀਂ ਰੇਡ ਕਰਕੇ ਇੱਕ ਟਕਿੰਗਸ ਨਾਮ ਦਾ ਸਪਾ ਹੈਗਾ ਜੀ ਜਿੱਥੇ ਸਪਾ ਦੇ ਨਾਮ ਤੇ ਬੜਾ ਗਲਤ ਕੰਮ ਹੁੰਦਾ ਸੀ ਜਿਸਮ ਪ੍ਰੋਸੀ ਦਾ ਕੰਮ ਹੁੰਦਾ ਸੀ ਚੱਕਲਾ ਚੱਲ ਕਹਿ ਸਕਦੇ ਆਪਾਂ ਉਸ ਦੇ ਵਿੱਚ ਅਸੀਂ ਕੁੱਲ 6 ਜਣਾਂ ਨੂੰ ਅਰੈਸਟ ਕੀਤਾ ਹੈ ਜਿਦੇ ਦੋ ਲੇਡੀਜ਼ ਤੇ ਚਾਰ ਉਹਨਾਂ ਦੇ ਮਕਾਨ ਮਾਲਕ ਪਲੱਸ ਕਸਟਮਰ ਹੈਗੇ ਆ ਉਹ ਅਰੈਸਟ ਕਰਕੇ ਅਸੀਂ ਹੁਣ ਇਹਨਾਂ ਦੀ ਪੁੱਛਗਛ ਕਰ ਰਹੇ ਹਾਂ ਵੀ ਕਿੰਨੀ ਡੇਰ ਤੋਂ ਚੱਲ ਰਿਆ ਸੀ ਇੱਥੇ ਕੀ ਕੀ ਕੰਮ ਹੁੰਦੇ ਸੀ ਕੋਈ ਕੀ ਕੀ ਇਲੀਗਲ ਐਕਟੀਵਿਟੀਜ਼ ਕੋਈ ਹੋਰ ਹੁੰਦੀਆਂ ਸੀ ਜਾਂ ਕੌਣ ਕੌਣ ਬੰਦੇ ਆਉਂਦੇ ਸੀ ਇਹਨਾਂ ਦਾ ਆਨਰ ਕੌਣ ਹੈਗਾ ਇਦਾਂ ਦੀਆਂ ਚੀਜ਼ਾਂ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਸਰ ਸਾਰੇ ਬੰਦੇ ਅਰੈਸਟ ਹੋ ਗਏ ਨੇ ਅਜੇ ਬਿਲਕੁਲ ਫਾਰ ਦਾ ਟਾਈਮ ਬੀਿੰਗ ਜਿੰਨਿਆਂ ਦੇ ਖਿਲਾਫ ਪਰਚਾ ਦਰਜ ਹੋਇਆ ਸੀ ਉਹ ਸਾਰੇ ਅਰੈਸਟ ਹੋ ਚੁੱਕੇ ਆ ਜੀ ਕਿਉਂਕਿ ਅਰੈਸਟ ਉਹ ਸਪਾਸ ਸੈਂਟਰ ਬਹਿੰਡਾ ਜ਼ੋਰ ਹੀ ਬੜੇ ਰੱਖਦੇ ਨੇ ਬੜੀ ਸਿੰਪਲ ਜੀ ਗੱਲ ਆ ਜੀ ਕੋਈ ਵੀ ਕੰਮ ਤੁਸੀਂ ਕਰਦੇ ਹੋ ਉਹਦੇ ਲਈ ਤੁਹਾਨੂੰ ਡਾਕੂਮੈਂਟਸ ਪੂਰੇ ਹੋਣੇ ਚਾਹੀਦੇ ਆ ਕੋਈ ਗਲਤ ਕੰਮ ਨਹੀਂ ਹੋਣਾ ਚਾਹੀਦਾ ਜਿਹੜੇ ਵੀ ਚੱਲਦੇ ਕੋਈ ਸਪਾ ਸੈਂਟਰ ਲਾ ਲਓ ਕੋਈ ਸੈਲੂਨ ਲਾ ਲਓ ਜਾਂ ਕੋਈ ਹੋਰ ਰੈਸਟੋਰੈਂਟ ਲਾ ਲਓ ਜਿਹੜਾ ਕੋਈ ਆਪਦੇ ਡਾਕੂਮੈਂਟਸ ਕੰਪਲੀਟ ਰੱਖਦਾ ਤੇ ਕੋਈ ਗਲਤ ਕੰਮ ਨਹੀਂ ਕਰਦਾ ਉਹ ਆਪਦਾ ਕਰ ਸਕਦਾ ਆਦਰਵਾਇਜ਼ ਕੋਈ ਗਲਤ ਕੰਮ ਕਰਦਾ ਤਾਂ ਉਹਨਾਂ ਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਡੇ ਬਾਏ ਡੇ ਹੁੰਦੀ ਰਹੂਗੀ ਲੇਡੀਜ਼ ਕਿੰਨੀ ਗ੍ਰਿਫਤਾਰ ਕੀਤੀ ਨੇ ਨੱਚ ਦੋ ਲੇਡੀਜ਼ ਗ੍ਰਿਫਤਾਰ ਕੀਤੀਆਂ ਨੇ ਇਹ ਇਥੋਂ ਦੇ ਨੇ ਸਾਰੇ ਕਿ ਬਾਹਰੋਂ ਵੀ ਆਂਦੇ ਨੇ ਨਹੀਂ ਕੁਝ ਜਣੇ ਬਾਹਰੋਂ ਵੀ ਹੈਗੇ ਆ ਬੁਲਾਡੇ ਤੋਂ ਹੈਗੇ ਨੇ ਲੁਧਿਆਣੇ ਤੋਂ ਹੈਗੇ ਆ ਅ ਇੱਕ ਜਣਾ ਕਸਟਮਰ ਹੈ ਜੀ ਤਿੰਨ ਜਣੇ ਉੱਥੇ ਜਿਹੜੇ ਮੈਨੇਜ ਕਰਦੇ ਸੀ ਉਹ ਹੈਗੇ ਆ